ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਚਟਪਟੀ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ, ਜਿਹਨੂੰ ਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ, ਜਿਹੜੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਜੀ। ਤੇ ਸਬਜ਼ੀ ਨੂੰ ਬਣਾਵਾਂਗੇ ਇਸ ਤਰੀਕੇ ਨਾਲ ਕਿ ਬਿਲਕੁਲ ਵੀ ਇਹ ਕੜਵੀ ਨਹੀਂ ਬਣੇਗੀ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਅੱਜ ਅਸੀਂ ਕਰੇਲਿਆਂ ਦੀ ਸਬਜ਼ੀ ਕੱਟ ਕੇ ਬਣਾਵਾਂਗੇ। ਇਹਦੇ ਵਾਸਤੇ ਮੈਂ ਅੱਧਾ ਕਿਲੋ karele ਲਏ ਨੇ ਜੀ। ਤੇ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਦੇ ਨਾਲ 2-3 ਵਾਰੀ ਧੋ ਕੇ ਸਾਫ਼ ਕਰ ਲਿਆ ਜੀ। ਤੇ ਹੁਣ ਅਸੀਂ ਸਬਜ਼ੀ ਨੂੰ ਕੱਟ ਕੇ ਕਰਾਂਗੇ ਜੀ ਤਿਆਰ। ਤੇ ਸਬਜ਼ੀ ਨੂੰ ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਬਿਲਕੁਲ ਵੀ ਕੌੜੀ ਨਹੀਂ ਬਣੇਗੀ। ਸਭ ਤੋਂ ਪਹਿਲਾਂ ਅਸੀਂ ਕਰੇਲਿਆਂ ਦੀ ਇਹ ਵਾਲੀ ਸਾਈਡ ਤੇ ਇਹ ਵਾਲੀ ਸਾਈਡ ਇਹਨੂੰ ਕੱਟ ਲਵਾਂਗੇ। ਫਿਰ ਅਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਇਹਨੂੰ ਕਿਸੇ ਵੀ ਆਕਾਰ ਵਿੱਚ ਕੱਟ ਸਕਦੇ ਹਾਂ। ਮੈਂ ਇਹਨੂੰ ਇਸ ਤਰ੍ਹਾਂ ਗੋਲ ਆਕਾਰ ਵਿੱਚ ਕੱਟ ਰਹੀ ਹਾਂ ਜੀ। ਤੇ ਜੇਕਰ ਇਹਦੇ ਵਿੱਚ ਤੁਹਾਨੂੰ ਲੱਗੇ ਕਿ ਬੀ ਪੱਕੇ ਨੇ ਤਾਂ ਤੁਸੀਂ ਉਹਨਾਂ ਬੀ ਨੂੰ ਆਸਾਨੀ ਨਾਲ ਕੱਢ ਸਕਦੇ ਹੋ, ਬਸ ਇਸ ਤਰ੍ਹਾਂ। ਤੇ ਜੇਕਰ ਬੀਜ ਨਰਮ ਨੇ ਤਾਂ ਉਹਨੂੰ ਤੁਸੀਂ ਨਾ ਵੀ ਕੱਢੋ ਤਾਂ ਵੀ karele ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਹੋਣਗੇ ਜੀ ਤਿਆਰ। ਇਸੇ ਤਰ੍ਹਾਂ ਆਪਾਂ ਸਾਰੇ karele ਕੱਟ ਕੇ ਕਰਦੇ ਹਾਂ ਜੀ ਤਿਆਰ। ਕਰੇਲਿਆਂ ਨੂੰ ਅਸੀਂ ਇਸ ਤਰ੍ਹਾਂ ਗੋਲ ਪੀਸਾਂ ਵਿੱਚ ਕੱਟ ਲਿਆ ਤੇ karele ਬਹੁਤ ਹੀ ਜ਼ਿਆਦਾ ਨਰਮ ਸੀ ਤੇ ਜਿਹੜੇ ਇੱਕ ਦੋ ਵਿੱਚੋਂ karele ਪੱਕੇ ਸੀ ਉਹਦੇ ਆਪਾਂ ਬੀ ਕੱਢਤੇ ਨੇ। ਤੇ ਹੁਣ ਅਸੀਂ ਇਹਦੇ ਵਿੱਚ ਅੱਧੇ ਚਮਚੇ ਤੋਂ ਘੱਟ ਨਮਕ ਪਾ ਕੇ ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਰੱਖ ਦਾਂਗੇ, ਕਿਉਂਕਿ ਬਾਕੀ ਨਮਕ ਅਸੀਂ ਸਬਜ਼ੀ ਦੇ ਵਿੱਚ ਵੀ ਪਾਉਣਾ ਤੇ ਇਸ ਕਰਕੇ ਨਮਕ ਪਾਉਂਦੇ ਸਮੇਂ ਤੁਸੀਂ ਧਿਆਨ ਰੱਖਣਾ ਹੈ ਜੀ। ਤੇ ਇਹਨਾਂ ਚੰਗੀ ਤਰ੍ਹਾਂ ਅਸੀਂ ਮਿਲਾ ਲਵਾਂਗੇ ਤੇ 10-15 ਮਿੰਟ ਇਹਨਾਂ ਕਰੇਲਿਆਂ ਨੂੰ ਅਸੀਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਤੇ 10-15 ਮਿੰਟ ਬਾਅਦ ਆਪਾਂ ਕਰਾਂਗੇ ਜੀ ਚੈੱਕ ਇਹਨਾਂ ਕਰੇਲਿਆਂ ਨੂੰ। ਕਰੇਲਿਆਂ ਨੂੰ ਅਸੀਂ 10-12 ਮਿੰਟ ਇਸ ਤਰ੍ਹਾਂ ਨਮਕ ਲਾ ਕੇ ਰੱਖਿਆ ਜੀ। ਤੇ ਹੁਣ ਅਸੀਂ ਹੱਥਾਂ ਨੂੰ ਚੰਗੀ ਤਰ੍ਹਾਂ ਕਰਕੇ ਸਾਫ਼ ਤੇ ਇਹਨਾਂ ਕਰੇਲਿਆਂ ਨੂੰ ਅਸੀਂ ਇਸ ਤਰ੍ਹਾਂ ਦਬਾ ਕੇ ਤੇ ਨਿਚੋੜ ਲਵਾਂਗੇ ਤਾਂ ਕਿ ਇਹਦੇ ਵਿਚਲਾ ਜਿਹੜਾ ਵੀ ਪਾਣੀ ਹੋਏਗਾ ਉਹ ਨਿਕਲ ਜਾਏਗਾ। ਕਰੇਲਿਆਂ ਨੂੰ ਨਿਚੋੜਦੇ ਸਮੇਂ ਇਸ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਹ ਟੁੱਟਣੇ ਨਹੀਂ ਚਾਹੀਦੇ। ਹਲਕੇ ਹਲਕੇ ਦਬਾ ਕੇ ਇਹਨਾਂ ਨੂੰ ਇਸ ਤਰ੍ਹਾਂ ਅਸੀਂ ਨਿਚੋੜ ਲਵਾਂਗੇ। ਕਰੇਲਿਆਂ ਨੂੰ ਆਪਾਂ ਨਿਚੋੜ ਲਿਆ ਜੀ। ਤੇ ਹੁਣ ਅਸੀਂ ਇਹਨਾਂ ਨੂੰ ਧੋਣਾ ਨਹੀਂ ਹੈ, ਕਿਉਂਕਿ ਅਸੀਂ ਇਹਨਾਂ ਨੂੰ ਕੱਟਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਤੇ ਹੁਣ ਅਸੀਂ ਇਸੇ ਤਰ੍ਹਾਂ ਹੀ ਇਹਦੀ ਸਬਜ਼ੀ ਬਣਾ ਕੇ ਕਰਾਂਗੇ ਜੀ ਤਿਆਰ। ਹੁਣ ਆਪਾਂ ਗੈਸ ਤੇ ਇੱਕ ਕੜਾਹੀ ਰੱਖੀ ਹੈ ਜੀ ਤੇ ਕਰੇਲਿਆਂ ਵਾਸਤੇ ਆਪਾਂ ਇੱਕ ਸਪੈਸ਼ਲ ਮਸਾਲਾ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਅੱਧਾ ਚਮਚਾ ਪਾਵਾਂਗੇ ਜੀ ਨਮਕ ਤੇ ਇਸ ਦੇ ਵਿੱਚ ਅਸੀਂ ਪਾਵਾਂਗੇ ਜੀ ਅੱਧਾ ਚਮਚਾ ਸਾਬਤ ਧਨੀਆ, 5-10 ਕੁ ਕਾਲੀਆਂ ਮਿਰਚਾਂ, ਅੱਧਾ ਚਮਚਾ ਸੌਂਫ ਤੇ 2 ਚੁਟਕੀਆਂ ਪਾਵਾਂਗੇ ਜੀ ਅਸੀਂ ਰਾਈ ਤੇ ਇਸ ਦੇ ਨਾਲ ਹੀ ਅੱਧਾ ਚਮਚਾ ਪਾ ਦਾਂਗੇ ਜੀ ਜੀਰਾ। ਤੇ ਮੀਡੀਅਮ ਫਲੇਮ ਤੇ ਇਸ ਮਸਾਲੇ ਨੂੰ ਅਸੀਂ ਭੁੰਨ ਕੇ ਕਰਾਂਗੇ ਜੀ ਤਿਆਰ। ਇਹ ਖਾਸ ਮਸਾਲਾ ਬਣਾਇਆ ਜੀ ਜਿਹਦੇ ਨਾਲ ਕਰੇਲਿਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਹਲਕਾ ਜਿਹਾ ਕਰਾਂਗੇ ਜੀ ਰੋਸਟ ਤੇ ਫਿਰ ਇਹਦਾ ਕੁੱਟ ਕੇ ਦਰੜ ਫਰੜ ਕਰਕੇ ਇਹਦਾ ਮਸਾਲਾ ਬਣਾ ਕੇ ਕਰਾਂਗੇ ਜੀ ਤਿਆਰ। ਮਸਾਲਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇਹਦੀ ਥੋੜਾ ਜਿਹਾ ਇਹਦੇ ਵਿੱਚ ਜਿਹੜੀ ਸਿੱਲ ਹੁੰਦੀ ਹੈ ਉਹਨੂੰ ਆਪਾਂ ਖਤਮ ਕਰਨਾ ਹੈ। ਤੇ ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਇੱਕ ਪਲੇਟ ਵਿੱਚ ਕੱਢਾਂਗੇ। ਇਹਨੂੰ ਥੋੜੀ ਦੇਰ ਠੰਡਾ ਕਰਕੇ ਇਹਦਾ ਪਾਊਡਰ ਬਣਾ ਕੇ ਕਰਾਂਗੇ ਜੀ ਤਿਆਰ। ਉਸੇ ਕੜਾਈ ਦੇ ਵਿੱਚ ਆਪਾਂ 3 ਚਮਚੇ ਸਰੋਂ ਦਾ ਤੇਲ ਲਿਆ ਜੀ। ਕਰੇਲਿਆਂ ਦੀ ਸਬਜ਼ੀ ਸਰੋਂ ਦੇ ਤੇਲ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ ਤੇ ਗੈਸ ਆਪਾਂ ਕਰਤਾ ਜੀ ਬੰਦ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚਾ ਅਜਵਾਇਣ, ਅੱਧਾ ਚਮਚਾ ਮੇਥੀ ਦਾਣਾ, ਅੱਧਾ ਚਮਚਾ ਕਲੌਂਜੀ ਤੇ ਇਸ ਦੇ ਨਾਲ ਹੀ ਅੱਧਾ ਚਮਚਾ ਪਾਵਾਂਗੇ ਜੀ ਸਾਬਤ ਜੀਰਾ। ਤੇਲ ਗਰਮ ਹੈ ਤੇ ਸਾਰੇ ਮਸਾਲੇ ਆਪਣੇ ਭੁੱਜ ਕੇ ਤਿਆਰ ਨੇ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚੁਟਕੀ ਹਿੰਗ। ਹਿੰਗ ਦੇ ਨਾਲ ਵੀ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਸਾਰੇ karele ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਕਰ ਦਾਂਗੇ ਜੀ ਮਿਕਸ। 5 ਮਿੰਟ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਤੇਲ ਵਿੱਚ ਕਰਾਂਗੇ ਜੀ ਚੰਗੀ ਤਰ੍ਹਾਂ ਫਰਾਈ, ਤੇ ਫਿਰ ਬਾਅਦ ਵਿੱਚ ਅਸੀਂ ਬਾਕੀ ਮਸਾਲੇ ਇਹਦੇ ਵਿੱਚ ਕਰਾਂਗੇ ਜੀ ਐਡ। ਹੁਣ ਅਸੀਂ 5 ਮਿੰਟ ਇਸ ਤਰ੍ਹਾਂ ਹੀ ਕਰੇਲਿਆਂ ਨੂੰ ਤੇਲ ਵਿੱਚ ਫਰਾਈ ਕਰ ਲਿਆ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਇਸ ਤਰ੍ਹਾਂ ਇਹਨਾਂ ਨੂੰ ਥੋੜਾ ਜਿਹਾ ਸਾਈਡ ਤੇ ਕਰਕੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਲਸਣ। ਮੈਂ ਇੱਕ ਲਸਣ ਦੀ ਗੱਠੀ ਲਈ ਆ, ਉਹਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਜੀ, ਇਹ ਪਾ ਦਾਂਗੇ। ਇਸ ਦੇ ਨਾਲ ਹੀ ਅਦਰਕ ਪਾਵਾਂਗੇ। ਇਹਨੂੰ ਕਰਾਂਗੇ ਜੀ ਮਿਕਸ। ਜੇ ਤੁਸੀਂ ਲਸਣ ਅਦਰਕ ਤੋਂ ਬਿਨਾਂ karele ਬਣਾਉਣੇ ਆ ਤਾਂ ਤਾਂ ਵੀ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ ਜੀ। ਲਸਣ ਤੇ ਅਦਰਕ ਨੇ ਹੌਲੀ ਹੌਲੀ ਕਰੇਲਿਆਂ ਦੇ ਨਾਲ ਪੱਕਣਾ ਹੈ ਤੇ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਣਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ 2 ਪਿਆਜ਼। ਪਿਆਜ਼ਾਂ ਨੂੰ ਮੈਂ ਇਸ ਤਰ੍ਹਾਂ ਲੰਬੇ ਟੁਕੜਿਆਂ ਵਿੱਚ ਕੱਟ ਲਿਆ ਜੀ। ਇਹਨੂੰ ਵੀ ਕਰਾਂਗੇ ਜੀ ਮਿਕਸ। 5 ਮਿੰਟ ਵਾਸਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪਕਾ ਲਵਾਂਗੇ। 5 ਮਿੰਟ ਹੋ ਗਏ ਨੇ ਜੀ ਸਬਜ਼ੀ ਨੂੰ ਪੱਕਦਿਆਂ। ਹੁਣ ਅਸੀਂ ਚੈੱਕ ਕਰਦੇ ਹਾਂ ਜੀ। ਦੇਖੋ ਜੀ, ਪਿਆਜ਼ ਵੀ ਕਾਫੀ ਹੱਦ ਤੱਕ ਪੱਕ ਗਿਆ ਹੈ ਜੀ, ਵਿੱਚ ਅਦਰਕ ਲਸਣ ਵੀ ਪੱਕ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜੇ ਜਿਹੇ ਮਸਾਲੇ। ਅੱਧਾ ਚਮਚਾ ਪਾ ਦਾਂਗੇ ਜੀ ਆਪਾਂ ਹਲਦੀ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਹੀ ਚਮਚਾ ਪਾਵਾਂਗੇ ਜੀ ਧਨੀਆ ਪਾਊਡਰ। ਤੇ ਹੁਣ ਆਪਾਂ ਜਿਹੜਾ ਮਸਾਲਾ ਸਬਜ਼ੀ ਵਾਸਤੇ ਬਣਾ ਕੇ ਤਿਆਰ ਕੀਤਾ ਹੈ ਉਹ ਸਾਰਾ ਪਾ ਦਾਂਗੇ ਜੀ। ਇਹਨੂੰ ਕਰਾਂਗੇ ਜੀ ਅਸੀਂ ਮਿਕਸ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈ ਜੀ। ਤੇ ਇਸ ਤਰ੍ਹਾਂ ਹੀ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਥੋੜੀ ਦੇਰ ਵਾਸਤੇ ਹੋਰ ਪਕਾ ਲਾਂਗੇ ਜੀ।
ਬਹੁਤ ਪਿਆਰੀ ਖੁਸ਼ਬੂ ਆਉਣ ਲੱਗ ਗਈ ਹੈ ਜੀ। ਜੇਕਰ ਤੁਸੀਂ ਇਸ ਸਬਜ਼ੀ ਨੂੰ ਮੇਰੇ ਇਸ ਤਰੀਕੇ ਨਾਲ ਬਣਾਇਆ ਤਾਂ ਤੁਸੀਂ ਵਾਰ-ਵਾਰ ਹੀ ਇਸ ਸਬਜ਼ੀ ਨੂੰ ਬਣਾਓਗੇ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ ਜੀ। ਤੇ ਸਬਜ਼ੀ ਕੌੜੀ ਨਹੀਂ ਬਣੇਗੀ, ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਣਗੇ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ ਦੀਆਂ ਭੂਕਾਂ। ਮੈਂ 2 ਲਸਣ ਦੀਆਂ ਭੂਕਾਂ ਲਈਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ ਜੀ। ਤੇ 3 ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਇਸ ਤਰ੍ਹਾਂ ਮੋਟਾ-ਮੋਟਾ ਕੱਟ ਲਿਆ, ਇਹ ਵੀ ਪਾ ਦਾਂਗੇ ਜੀ। ਤੁਸੀਂ ਚਾਹੋ ਤਾਂ ਮਿਰਚਾਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਪਾਉਂਦੀ ਆ, ਇਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਜੀ। ਇਹਨੂੰ ਕਰਾਂਗੇ ਜੀ ਮਿਕਸ। ਇਹਨੂੰ ਆਪਾਂ 4-5 ਮਿੰਟ ਵਾਸਤੇ ਹੋਰ ਪਕਾਵਾਂਗੇ ਜੀ ਤੇ ਫਿਰ ਚੈੱਕ ਕਰਾਂਗੇ ਜੀ ਆਪਣੀ ਬਹੁਤ ਹੀ ਟੇਸਟੀ ਸਬਜ਼ੀ ਨੂੰ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। 1-2 ਮਿੰਟ ਇਹਨੂੰ ਅਸੀਂ ਥੋੜ੍ਹਾ ਜਿਹਾ ਪਕਾਵਾਂਗੇ ਹੋਰ। ਆਹ ਦੇਖੋ ਜੀ, karele ਵੀ ਬਿਲਕੁਲ ਸੌਫਟ ਹੋ ਗਏ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਆਹ ਦੇਖੋ, ਬਿਲਕੁਲ ਸੌਫਟ ਹੋਏ ਨੇ karele, ਬੜੇ ਆਰਾਮ ਨਾਲ ਟੁੱਟ ਰਹੇ ਨੇ, ਪੱਕ ਗਏ ਨੇ ਜੀ। ਤੇ ਇੱਥੇ ਮੈਂ ਇਹਦੇ 'ਚ ਨਮਕ ਚੈੱਕ ਕੀਤਾ, ਮੈਨੂੰ ਥੋੜ੍ਹਾ ਜਿਹਾ ਨਮਕ ਘੱਟ ਲੱਗਾ, ਕਿਉਂਕਿ ਆਪਾਂ ਸਬਜ਼ੀ ਵਿੱਚ ਨਮਕ ਪਹਿਲਾਂ ਕਰੇਲਿਆਂ 'ਚ ਪਾਇਆ ਸੀ, ਫਿਰ ਅਸੀਂ ਮਸਾਲੇ ਵਿੱਚ ਪਾਇਆ ਸੀ, ਤੇ ਐਕਸਟਰਾ ਨਮਕ ਆਪਾਂ ਇਹਦੇ 'ਚ ਐਡ ਨਹੀਂ ਕੀਤਾ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਛੋਟਾ ਅੱਧਾ ਚਮਚ ਨਮਕ ਦਾ ਪਾ ਦਾਂਗੇ, ਇਹਨੂੰ ਮਿਲਾ ਦਾਂਗੇ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਪਾਵਾਂਗੇ ਜੀ ਨਿੰਬੂ ਦਾ ਰਸ। ਤੁਸੀਂ ਚਾਹੋ ਤੇ ਇੱਥੇ ਅਮਚੂਰ ਵੀ ਪਾ ਸਕਦੇ ਹੋ ਜਾਂ ਫਿਰ ਤੁਸੀਂ ਅਨਾਰਦਾਨੇ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਇੱਥੇ ਅਸੀਂ ਨਿੰਬੂ ਦਾ ਰਸ ਪਾ ਰਹੇ ਹਾਂ ਜੀ। ਇਹਦੇ ਕਰਕੇ ਜੇ ਥੋੜ੍ਹੀ ਬਹੁਤ ਸਬਜ਼ੀ 'ਚ ਕੜਵਾਪਨ ਹੋਏਗਾ ਤੇ ਉਹ ਵੀ ਖਤਮ ਹੋ ਜਾਏਗਾ ਤੇ ਸਬਜ਼ੀ ਬਹੁਤ ਹੀ ਚਟਪਟੀ ਬਣ ਕੇ ਹੋਏਗੀ ਜੀ ਤਿਆਰ। ਇਸ ਦੇ ਨਾਲ ਹੀ ਥੋੜ੍ਹਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ, ਇਹਨੂੰ ਕਰਾਂਗੇ ਜੀ ਮਿਕਸ। ਨਿੰਬੂ ਤੁਸੀਂ ਸਬਜ਼ੀ ਵਿੱਚ ਉਸ ਟਾਈਮ ਤੇ ਪਾਉਣਾ ਹੈ ਜਿਸ ਟਾਈਮ ਆਪਣੀ ਸਬਜ਼ੀ ਸਾਰੀ ਬਣ ਕੇ ਤਿਆਰ ਹੋ ਜਾਏਗੀ। ਤੇ ਗੈਸ ਕਰਾਂਗੇ ਜੀ ਆਪਾਂ ਬੰਦ। ਲਓ ਜੀ, ਆਪਣੀ ਗਰਮਾ ਗਰਮ ਕਰੇਲਿਆਂ ਦੀ ਸੁੱਕੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜਲਦੀ ਬਣੀ ਹੈ। ਲਓ ਜੀ, ਅਸੀਂ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ ਜੀ ਸਬਜ਼ੀ, ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ ਜੀ। ਤੇ ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਸੋਹਣਾ ਆਇਆ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।